ਤਾਂ ਗਿੱਪੀ ਗਰੇਵਾਲ ਦੀ ਆਉਣ ਵਾਲੀ ਫਿਲਮ Akal ਵਿਵਾਦਾਂ ਤੇ ਸੁਰਖੀਆਂ ਵਿੱਚ ਆ ਗਈ ਹੈ। ਦੱਸ ਦਈਏ ਕਿ ਇਹ ਫਿਲਮ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਵਿਸਾਖੀ ਦੇ ਮੌਕੇ ਤੇ ਸਿਨੇਮਾ ਘਰਾਂ ਵਿੱਚ ਆਉਣ ਵਾਲੀ ਹੈ, ਪਰ ਉਸ ਤੋਂ ਪਹਿਲਾਂ ਹੀ ਇਹ ਫਿਲਮ ਇੱਕ ਵਾਰੀ ਫਿਰ ਵਿਵਾਦਾਂ ਤੇ ਸੁਰਖੀਆਂ ਵਿੱਚ ਆ ਗਈ। ਕਾਰਨ ਇਹ ਹੈ ਕਿ ਇਸ ਵਿੱਚ ਕੀ ਜੋ ਬਾਣਾ ਵਰਤਿਆ ਗਿਆ, ਉਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ। ਉੱਥੇ ਹੀ ਜੋ ਇਹ ਫਿਲਮ ਹੈ, ਗਿੱਪੀ ਗਰੇਵਾਲ ਵੱਲੋਂ ਨਿਰਦੇਸ਼ ਕੀਤੀ ਗਈ ਹੈ, ਅਦਾਕਾਰੀ ਵੀ ਉਹਨਾਂ ਵੱਲੋਂ ਹੀ ਕੀਤੀ ਗਈ ਹੈ ਤੇ ਲਿਖੀ ਵੀ ਗਿੱਪੀ ਗਰੇਵਾਲ ਵੱਲੋਂ ਗਈ ਹੈ। ਇਹ ਫਿਲਮ ਜੋ ਦਸ ਅਪ੍ਰੈਲ ਨੂੰ ਵਿਸਾਖੀ ਤੋਂ ਪਹਿਲਾਂ ਸਿਨੇਮਾ ਘਰਾਂ ਵਿੱਚ ਆ ਜਾਏਗੀ, ਵਿਵਾਦਾਂ ਵਿੱਚ ਆ ਚੁੱਕੀ ਹੈ, ਕਿਉਂਕਿ ਇਸ ਫਿਲਮ ਵਿੱਚ ਲੋਕਾਂ ਦੀ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਫਿਲਮ ਵਿੱਚ ਧਰਮ ਨੂੰ ਅਤੇ ਇਤਿਹਾਸਿਕ ਨੂੰ ਗਲਤ ਤਰੀਕੇ ਨਾਲ ਦਰਸਾਇਆ ਜਾ ਰਿਹਾ ਹੈ ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਸਾਹਮਣੇ ਆਇਆ ਹੈ ਕਿ ਇਹ ਸਿਨੇਮਾ ਜਗਤ ਵਿੱਚ, ਯਾਨੀ ਕਿ ਪੰਜਾਬ ਦੇ ਸਿਨੇਮਾ ਜਗਤ ਵਿੱਚ ਧਾਰਮਿਕ ਆਸਥਾ ਵਾਲੇ ਲੋਕਾਂ ਵਾਸਤੇ ਫਿਲਮ ਮਹੱਤਵ ਰੱਖਦੀ ਹੈ। ਵੱਖ-ਵੱਖ ਲੋਕਾਂ ਦੀ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਹਨ। ਹੁਣ ਇਹ ਦੇਖਣ ਯੋਗ ਹੋਏਗਾ ਕਿ ਇਹ ਫਿਲਮ ਜੋ ਕੀ ਹੈ ਕਿੱਥੋਂ ਤੱਕ ਸਫਲ ਰਹੇਗੀ, ਕਿ ਅੱਗੋਂ ਆ ਕੇ ਵੀ ਫਿਲਮ ਵਿਵਾਦਾਂ ਵਿੱਚ ਘਿਰੇਗੀ। ਉੱਥੇ ਗਿੱਪੀ ਗਰੇਵਾਲ ਨੇ ਸੈਂਟਰਲ ਬੋਰਡ ਆਫ ਸਰਟੀਫਿਕੇਸ਼ਨ ਤੋਂ ਇੱਕ ਮੰਗ ਕੀਤੀ। ਉਹਨਾਂ ਨੇ ਮੰਗ ਕੀਤੀ ਹੈ ਇੱਕ ਸਿੱਖ ਮੈਂਬਰ ਦੀ, ਜੋ ਕਿ ਇਸ ਵਿੱਚ ਫਿਲਮ ਵਿੱਚ ਚੰਗੀ ਤਰ੍ਹਾਂ ਦੇ ਨਾਲ ਜੋ ਧਾਰਮਿਕ ਅਤੇ ਇਤਿਹਾਸ ਨੂੰ ਪੇਸ਼ ਕਰ ਸਕੇ। ਉਹਨਾਂ ਨੇ ਕਿਹਾ ਹੈ ਕਿ ਇੱਕ ਸਿੱਖ ਮੈਂਬਰ ਦਾ ਹੋਣਾ ਬਹੁਤ ਜ਼ਰੂਰੀ ਸੀ ਇਸ ਫਿਲਮ ਦੇ ਵਿੱਚ, ਤਾਂ ਕਿ ਇਤਿਹਾਸਿਕ ਪੰਨਿਆਂ ਨੂੰ ਚੰਗੀ ਤਰ੍ਹਾਂ ਨਾਲ ਦਰਸਾਇਆ ਜਾ ਸਕੇ। ਦੱਸ ਦਈਏ ਕਿ ਇਹ ਫਿਲਮ ਅਠਾਰਾਂ ਸੌ ਚਾਲੀ ਦੇ ਦਹਾਕੇ ਨੂੰ ਦਰਸਾਉਂਦੀ ਹੈ। ਹੁਣ ਇਹ ਦੇਖਣ ਯੋਗ ਇਹ ਹੋਏਗਾ ਕਿ ਇਹ ਫਿਲਮ ਨੂੰ ਕੀ ਕੀ ਪ੍ਰਤੀਕਿਰਿਆਵਾਂ ਲੋਕਾਂ ਦੀ ਮਿਲਣਗੀਆਂ, ਕਿ ਇਹ ਫਿਲਮ ਜੋ ਕਿ ਹਿੱਟ ਰਹੇਗੀ, ਕਿ ਫਿਲਮ ਆਉਣ ਤੋਂ ਬਾਅਦ ਵੀ ਇਹ ਫਿਲਮ ਵਿਵਾਦਾਂ ਵਿੱਚ ਇਸੇ ਤਰ੍ਹਾਂ ਹੀ ਘਿਰੀ ਰਹੇਗੀ। ਤਾਂ ਗਿੱਪੀ ਗਰੇਵਾਲ ਦੀ ਆਉਣ ਵਾਲੀ ਫਿਲਮ Akal ਵਿਵਾਦਾਂ ਤੇ ਸੁਰਖੀਆਂ ਵਿੱਚ ਆ ਗਈ ਹੈ। ਦੱਸ ਦਈਏ ਕਿ ਇਹ ਫਿਲਮ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਵਿਸਾਖੀ ਦੇ ਮੌਕੇ ਤੇ ਸਿਨੇਮਾ ਘਰਾਂ ਵਿੱਚ ਆਉਣ ਵਾਲੀ ਹੈ, ਪਰ ਉਸ ਤੋਂ ਪਹਿਲਾਂ ਹੀ ਇਹ ਫਿਲਮ ਇੱਕ ਵਾਰੀ ਫਿਰ ਵਿਵਾਦਾਂ ਤੇ ਸੁਰਖੀਆਂ ਵਿੱਚ ਆ ਗਈ। ਕਾਰਨ ਇਹ ਹੈ ਕਿ ਇਸ ਵਿੱਚ ਕੀ ਜੋ ਬਾਣਾ ਵਰਤਿਆ ਗਿਆ, ਉਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ। ਉੱਥੇ ਹੀ ਜੋ ਇਹ ਫਿਲਮ ਹੈ, ਗਿੱਪੀ ਗਰੇਵਾਲ ਵੱਲੋਂ ਨਿਰਦੇਸ਼ ਕੀਤੀ ਗਈ ਹੈ, ਅਦਾਕਾਰੀ ਵੀ ਉਹਨਾਂ ਵੱਲੋਂ ਹੀ ਕੀਤੀ ਗਈ ਹੈ ਤੇ ਲਿਖੀ ਵੀ ਗਿੱਪੀ ਗਰੇਵਾਲ ਵੱਲੋਂ ਗਈ ਹੈ। ਇਹ ਫਿਲਮ ਜੋ ਦਸ ਅਪ੍ਰੈਲ ਨੂੰ ਵਿਸਾਖੀ ਤੋਂ ਪਹਿਲਾਂ ਸਿਨੇਮਾ ਘਰਾਂ ਵਿੱਚ ਆ ਜਾਏਗੀ, ਵਿਵਾਦਾਂ ਵਿੱਚ ਆ ਚੁੱਕੀ ਹੈ, ਕਿਉਂਕਿ ਇਸ ਫਿਲਮ ਵਿੱਚ ਲੋਕਾਂ ਦੀ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਫਿਲਮ ਵਿੱਚ ਧਰਮ ਨੂੰ ਅਤੇ ਇਤਿਹਾਸਿਕ ਨੂੰ ਗਲਤ ਤਰੀਕੇ ਨਾਲ ਦਰਸਾਇਆ ਜਾ ਰਿਹਾ ਹੈ ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਸਾਹਮਣੇ ਆਇਆ ਹੈ ਕਿ ਇਹ ਸਿਨੇਮਾ ਜਗਤ ਵਿੱਚ, ਯਾਨੀ ਕਿ ਪੰਜਾਬ ਦੇ ਸਿਨੇਮਾ ਜਗਤ ਵਿੱਚ ਧਾਰਮਿਕ ਆਸਥਾ ਵਾਲੇ ਲੋਕਾਂ ਵਾਸਤੇ ਫਿਲਮ ਮਹੱਤਵ ਰੱਖਦੀ ਹੈ। ਵੱਖ-ਵੱਖ ਲੋਕਾਂ ਦੀ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਹਨ। ਹੁਣ ਇਹ ਦੇਖਣ ਯੋਗ ਹੋਏਗਾ ਕਿ ਇਹ ਫਿਲਮ ਜੋ ਕੀ ਹੈ ਕਿੱਥੋਂ ਤੱਕ ਸਫਲ ਰਹੇਗੀ, ਕਿ ਅੱਗੋਂ ਆ ਕੇ ਵੀ ਫਿਲਮ ਵਿਵਾਦਾਂ ਵਿੱਚ ਘਿਰੇਗੀ। ਉੱਥੇ ਗਿੱਪੀ ਗਰੇਵਾਲ ਨੇ ਸੈਂਟਰਲ ਬੋਰਡ ਆਫ ਸਰਟੀਫਿਕੇਸ਼ਨ ਤੋਂ ਇੱਕ ਮੰਗ ਕੀਤੀ। ਉਹਨਾਂ ਨੇ ਮੰਗ ਕੀਤੀ ਹੈ ਇੱਕ ਸਿੱਖ ਮੈਂਬਰ ਦੀ, ਜੋ ਕਿ ਇਸ ਵਿੱਚ ਫਿਲਮ ਵਿੱਚ ਚੰਗੀ ਤਰ੍ਹਾਂ ਦੇ ਨਾਲ ਜੋ ਧਾਰਮਿਕ ਅਤੇ ਇਤਿਹਾਸ ਨੂੰ ਪੇਸ਼ ਕਰ ਸਕੇ। ਉਹਨਾਂ ਨੇ ਕਿਹਾ ਹੈ ਕਿ ਇੱਕ ਸਿੱਖ ਮੈਂਬਰ ਦਾ ਹੋਣਾ ਬਹੁਤ ਜ਼ਰੂਰੀ ਸੀ ਇਸ ਫਿਲਮ ਦੇ ਵਿੱਚ, ਤਾਂ ਕਿ ਇਤਿਹਾਸਿਕ ਪੰਨਿਆਂ ਨੂੰ ਚੰਗੀ ਤਰ੍ਹਾਂ ਨਾਲ ਦਰਸਾਇਆ ਜਾ ਸਕੇ। ਦੱਸ ਦਈਏ ਕਿ ਇਹ ਫਿਲਮ ਅਠਾਰਾਂ ਸੌ ਚਾਲੀ ਦੇ ਦਹਾਕੇ ਨੂੰ ਦਰਸਾਉਂਦੀ ਹੈ। ਹੁਣ ਇਹ ਦੇਖਣ ਯੋਗ ਇਹ ਹੋਏਗਾ ਕਿ ਇਹ ਫਿਲਮ ਨੂੰ ਕੀ ਕੀ ਪ੍ਰਤੀਕਿਰਿਆਵਾਂ ਲੋਕਾਂ ਦੀ ਮਿਲਣਗੀਆਂ, ਕਿ ਇਹ ਫਿਲਮ ਜੋ ਕਿ ਹਿੱਟ ਰਹੇਗੀ, ਕਿ ਫਿਲਮ ਆਉਣ ਤੋਂ ਬਾਅਦ ਵੀ ਇਹ ਫਿਲਮ ਵਿਵਾਦਾਂ ਵਿੱਚ ਇਸੇ ਤਰ੍ਹਾਂ ਹੀ ਘਿਰੀ ਰਹੇਗੀ।